ਮੰਮੀ ਜੀ, ਮੈਂ ਅੰਦਰ ਹੀ ਆਉਂਦੀ ਸੀ ਤੁਹਾਡੇ ਕੋਲ, ਮੈਂ ਕਹਿੰਦੀ ਸੀ ਰੋਟੀ ਪਾ ਲਿਆ ਮੈਂ।
ਨਾ ਰੋਟੀ ਪਾਉਣ ਨੂੰ ਦੱਸ ਬਣਾਇਆ ਕੀ ਹੈ?
ਬਣਾਇਆ ਤਾਂ ਮੰਮੀ ਜੀ ਭਰਿੰਡੀਆਂ।
ਬੂ ਮੈਂ ਮਰ ਜਾ, ਭਿੰਡੀਆਂ ਬਣਾਈਆਂ? ਤੂੰ ਮੈਨੂੰ ਮਾਰਨਾ ਚਾਹੁੰਦੀ ਐ?
ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਮੈਂ
ਹੋਰ ਕੀ ਗੱਲ ਐ? ਮੈਨੂੰ ਪਤਾ ਹੀ ਐ ਤੈਨੂੰ ਆਏ ਆ ਵੀ ਬੁੜੀ ਮਗਰੋਂ ਲੈ ਜੇ, ਪਰ ਆ ਖਹਿੜਾ ਛੁੱਟੇ।
ਮੈਂ ਤਾਂ ਨਾ ਜੀ ਦਾਲ ਸਬਜ਼ੀ ਕੋਈ ਹੈ ਨਹੀਂ ਸੀ, ਬੰਟੂ ਨੇ ਖੇਤੋਂ ਮੈਨੂੰ ਭਰਿੰਡੀਆਂ ਤੋੜ ਕੇ ਲਿਆਤੀਆਂ ਤਾਜ਼ੀਆਂ ਤਾਜ਼ੀਆਂ ਜਿਹੀਆਂ, ਮੈਨੂੰ ਸੋਹਣੀਆਂ ਲੱਗੀਆਂ ਕੱਚੀਆਂ ਕੱਚੀਆਂ, ਮੈਂ ਕਿਹਾ ਚੱਲ ਬਣਾ ਦਿੰਦੀ ਹਾਂ ਵਧੀਆ। ਮੰਮੀ ਜੀ ਬਾਲੀਆਂ ਵਧੀਆ ਬਣੀਆਂ, ਖਾ ਕੇ ਤਾਂ ਦੇਖੋ ਤੁਸੀਂ।
ਮੇਰੀ ਗੱਲ ਸੁਣ ਲਾ, ਇਹਦਾ ਇਹ ਮਤਲਬ ਨਹੀਂ ਵੀ ਮੈਂ ਤੈਨੂੰ ਰਸੋਈ 'ਚ ਕੰਮ ਕਰਨ ਦੇਤਾ ਹੈ। ਤੂੰ ਆਏ ਨਾ ਸਮਝਿਆ ਕਰ ਵੀ ਮੇਰੀ ਮਰਜ਼ੀ ਚੱਲੇ, ਮਾੜਾ ਮੋਟਾ ਮੈਥੋਂ ਵੀ ਪੁੱਛ ਲਿਆ ਕਰ ਵੀ ਮੰਮੀ ਤੂੰ ਕੀ ਖਾਣਾ ਕੀ ਨਹੀਂ। ਤੈਨੂੰ ਪਤਾ ਨਹੀਂ ਵੀ ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ, ਵੀ ਭਰਿੰਡੀਆਂ ਮੈਂ ਖਾਣੀਆਂ ਨਹੀਂ, ਮੇਰੇ ਪੇਟ ਨੂੰ ਅਫਰੇਮਾ ਹੋ ਜੂ, ਹਾਜ਼ਮ ਕਿਵੇਂ ਆਉਣਗੀਆਂ?
ਮੰਮੀ ਜੀ, ਮੈਨੂੰ ਸੱਚੀ ਨਹੀਂ ਸੀ ਪਤਾ ਵੀ ਤੁਹਾਡੇ ਪਿੱਤੇ ਦਾ ਆਪਰੇਸ਼ਨ ਹੋਇਆ ਵਾ, ਨਹੀਂ ਮੈਂ ਜ਼ਰੂਰ ਪੁੱਛ ਲੈਂਦੀ। ਚਲੋ ਕੋਈ ਨਹੀਂ, ਮੈਂ ਕਰਦੀ ਹਾਂ ਨਾਲ ਨਾ ਮੂੰਗੀ ਮਸਰੀ ਦੀ ਦਾਲ ਬਣਾ ਦਿੰਦੀ ਹਾਂ, 10 ਮਿੰਟ ਲੱਗਣਗੇ ਬਸ।
ਬੂ ਮੈਂ ਮਰ ਜਾ, ਮੂੰਗੀ ਦੀ ਦਾਲ ਹੈ? ਤੈਨੂੰ ਆਇਆ ਵੀ ਤੇਜ਼ਾਬ ਬਣ ਜੇ, ਨਾਲੇ ਉਹ ਤਾਂ ਭੋਗਾਂ ਤੇ ਬਣਾਉਂਦੇ ਹੁੰਦੇ ਆ, ਕੋਈ ਐ ਘਰੇ ਦਾਲਾਂ ਥੋੜੀ ਬਣਾਉਂਦੇ ਹੁੰਦੇ ਆ ਜਾਂ ਅੜੇ ਥੋੜੇ ਕਿਤੇ ਬਣਾ ਲਈਦੀ ਹੁੰਦੀ ਆ। ਹੁਣ ਤੈਨੂੰ ਦੱਸ ਕੀ ਕੰਮ ਐ? ਇਹਦਾ ਮਤਲਬ ਇਹ ਨਹੀਂ ਵੀ ਤੇਰੀ ਭੂਆ ਜੀ ਵੀ ਕਹੇਗੀ ਵੀ ਭਾਈ ਤੂੰ ਬਹੂ ਤੋਂ ਫੜ ਲਿਆ ਕਰ ਚੀਜ਼। ਮੈਂ ਤੈਨੂੰ ਉਹ ਛੋਟ ਤਾਂ ਦੇਤੀ, ਪਰ ਮੈਨੂੰ ਲੱਗਦਾ ਤੂੰ ਮੇਰੇ ਹੱਥੋਂ ਖੁੱਲੀ ਹੋ ਗਈ।
ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੇਖੀ ਤੁਸੀਂ ਐਵੇਂ ਨਾ ਗੁੱਸਾ ਕਰੋ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਤਾ ਵੀ ਮੈਨੂੰ ਪਿੱਤੇ ਦੇ ਆਪਰੇਸ਼ਨ ਬਾਰੇ ਪਤਾ ਨਹੀਂ ਸੀ। ਦਾਲ ਦਾ ਮੈਂ ਤੁਹਾਨੂੰ ਐਂ ਕਹਿਤਾ, ਮੈਂ ਕਿਹਾ ਚਲੋ ਰੁੱਖੀ ਜਿਹੀ ਲੱਗਦੀ ਹੈ ਸਬਜ਼ੀ ਹਨਾ ਖਾਣੀ ਭਰਿੰਡੀਆਂ ਦੀ, ਨਾਲ ਦਾਲ ਦੇ ਚੱਲ ਡੁਬੋ ਕੇ ਜੇ ਖਾ ਲਓਗੇ, ਤਾਂ ਕਹਿਤਾ ਸੀ ਮੈਂ ਤਾਂ।
ਨੀ ਪਿੱਛੋਂ ਸਿੱਖ ਕੇ ਕੀ ਆਈ ਐ? ਤੈਨੂੰ ਆਏ ਨਹੀਂ ਪਤਾ ਵੀ ਜਿੱਥੇ ਮੈਂ ਰਹਿੰਦੀ ਆ ਉੱਥੇ ਸਾਰਿਆਂ ਦੀ ਪਸੰਦ ਨਾ ਪਸੰਦ ਦਾ ਪਤਾ ਕਰਨਾ ਚਾਹੀਦਾ? ਤੂੰ ਮੇਰੇ ਪੁੱਤ ਤੋਂ ਹੀ ਪੁੱਛ ਲੈਂਦੀ ਵੀ ਮਾਂ ਕੀ ਖਾਂਦੀ ਐ ਕੀ ਨਹੀਂ। ਸਾਰਾ ਦਿਨ ਝਿੜਕਾ ਖਾਣ ਦੀ ਤੈਨੂੰ ਆਦਤ ਐ। ਮੈਂ ਤਾਂ ਬਸ ਨਾ ਇੱਕ ਭੈਣ ਜੀ ਦੇ ਮੂੰਹ ਨੂੰ ਚੁੱਪ ਐ, ਨਹੀਂ ਤਾਂ ਮੇਰਾ ਬੋਲਣ ਨੂੰ ਤਾਂ ਬਥੇਰਾ ਜੀ ਕਰਦਾ।
ਮੰਮੀ ਜੀ, ਗੱਲ ਤਾਂ ਇਹ ਸੀਗੀ, ਜਦੋਂ ਬੰਟੂ ਨੇ ਮੈਨੂੰ ਭਰਿੰਡੀਆਂ ਲਿਆ ਕੇ ਦਿੱਤੀਆਂ ਤਾਂ ਮੈਨੂੰ ਇਹ ਸੀਗਾ ਵੀ ਤੁਸੀਂ ਖਾਂਦੇ ਹੋਵੋਗੇ ਸ਼ੌਂਕ ਨਾਲ, ਮੈਂ ਤਾਂ ਤਾਂ ਨਹੀਂ ਪੁੱਛਿਆ। ਉਹ ਮੈਨੂੰ ਕਹਿੰਦੇ ਐਂ ਕਰ ਮੀਤ, ਆ ਭਰਿੰਡੀਆਂ ਲੈ ਆ ਖੇਤੋਂ ਤੇ ਇਹਨਾਂ ਨੂੰ ਧੋਸ ਮਾਰ ਕੇ ਨਾ ਸਪਰੇਅ ਸਪਰੂ ਹੋਈ ਹੁੰਦੀ ਹੈ ਖੇਤ 'ਚ ਤੇ ਵਧੀਆ ਜਿਹਾ ਬਣਾ ਲਈ। ਮੈਂ ਤਾਂ ਤਾਂ ਕਰਕੇ ਬਾਹਲੀ ਖੁਸ਼ੀ ਨਾਲ ਬਣਾਈਆਂ ਸੀ ਮੰਮੀ, ਤੇ ਮੈਨੂੰ ਆ ਪਤਾ ਹੀ ਨਹੀਂ ਸੀਗਾ ਸੱਚੀ।
ਨਾ ਤੈਨੂੰ ਆਏ ਨਹੀਂ ਪਤਾ ਸੀ ਵੀ ਪਰਸੋਂ ਬਸੇਰੀ ਕੱਦੂ ਲਏ ਐ, ਵੀ ਮੰਮੀ ਨੇ ਆਖਿਆ ਵੀ ਭਾਈ ਰੋਜ਼ ਮੈਨੂੰ ਤੜਕੇ ਕੱਦੂ ਬਣਾ ਦਿਆ ਕਰ? ਕਿਉਂ ਨਹੀਂ ਤੂੰ ਉਹ ਜਿਹੜੀ ਗੱਲ ਮੈਂ ਤੈਨੂੰ ਕਹਿ ਦਾਂ ਵਾਰੀ-ਵਾਰੀ ਭੁੱਲਦੀ ਐ ਤੂੰ? ਕੀ ਕੀ ਕੁਛ ਸਮਝਾਈ ਚੱਲਾਂ, ਮੱਥਾ ਮਾਰਨ ਨੂੰ ਭਾਈ ਮੇਰਾ ਜੀ ਨਹੀਂ ਕਰਦਾ, ਮੇਰਾ ਚਿੱਤ ਖਰਾਬ ਕਰ ਦਿੰਨੀ ਆ। ਮੈਂ ਤਾਂ ਨਾ ਤੇਰੇ ਤਾਏ ਕੇ ਜਾ ਕੇ ਆਉਣੀ ਆ ਤੇ ਮੇਰੇ ਪਿੱਛੋਂ ਬਣਾ ਦੀ ਕੱਦੂ।
ਕੋਈ ਨਹੀਂ ਮੰਮੀ ਜੀ, ਫਿਰ ਨਾ ਤੁਸੀਂ ਐਂ ਕਰੋ, ਅੱਧੇ ਕੁ ਘੰਟੇ ਦੇ ਵਿੱਚ ਵਿੱਚ ਮੁੜ ਆਇਓ, ਅੱਧੇ ਘੰਟੇ ਨੂੰ ਮੈਂ ਸਬਜ਼ੀ ਬਣਾ ਦੂੰ ਕੱਦੂ ਦੀ ਤੇ ਆ ਕੇ ਰੋਟੀ ਖਾ ਲਿਓ ਬਸ।
ਅੱਛਾ, ਹੁਣ ਮੈਂ ਤੇਥੋਂ ਪੁੱਛ ਕੇ ਵੀ ਜਾਇਆ ਕਰਾਂ, ਅੱਧਾ ਘੰਟਾ ਲਾਵਾਂ ਕਿ ਘੰਟਾ ਲਾਵਾਂ? ਮੈਂ ਤਾਂ ਆਪਦੀ ਮਰਜ਼ੀ ਕਰੂੰ।
ਓਹੋ ਓਹੋ ਮੰਮੀ ਜੀ।
ਤੂੰ ਸਬਜ਼ੀ ਬਣਾ ਕੇ ਘਰੇ ਰੱਖ ਦੇ, ਖਾਣੀ ਹੋਈ ਮੈਂ ਖਾ ਲੂੰ ਤੇ ਨਹੀਂ ਫਿਰ ਆਏ ਨਹੀਂ ਪਤਾ ਦੋ ਉੱਥੇ ਹੀ ਮਰੋੜ ਲਾ ਰੋਟੀਆਂ।
ਚਲੋ ਮੰਮੀ ਜੀ ਜਾਇਓ, ਕੋਈ ਨਹੀਂ।
ਪਰ ਬਣਾ ਕੇ ਜ਼ਰੂਰ ਰੱਖੀ।
ਠੀਕ ਹੈ ਜੀ, ਬਣਾ ਕੇ ਰੱਖ ਦੂੰਗੀ।
ਲੈ ਦੇਖੀ, ਮੈਨੂੰ ਤਾਂ ਐ ਸੀਗਾ, ਮੈਂ ਤਾਂ ਤਾਂ ਕਹਿਤਾ ਸੀ ਅੱਧਾ ਘੰਟਾ ਵੀ ਚੱਲ ਮੰਮੀ ਨੂੰ ਭੁੱਖ ਲੱਗੀ ਹੈ, ਵੀ ਮੰਮੀ ਅੱਧੇ ਘੰਟੇ 'ਚ ਹੀ ਮੁੜ ਆਓ। ਮੈਂ ਕਿਹੜਾ ਐਂ ਕਹਿੰਦੀ ਸੀ ਵੀ ਮੈਂ ਤੁਹਾਨੂੰ ਟਾਈਮ ਦਿੱਤਾ ਵੀ ਇੰਨੇ ਟਾਈਮ 'ਚ ਹੀ ਤੁਸੀਂ ਮੁੜ ਕੇ ਆਉਣਾ। ਪਤਾ ਨਹੀਂ ਕਿਉਂ ਮੇਰੀ ਹਰ ਇੱਕ ਗੱਲ ਨੂੰ ਮਾਂ ਪੁੱਠੀ ਕਿਉਂ ਲੈ ਜਾਂਦੀ ਹੈਗੀ। ਸੱਚੀ ਵੀ ਰੱਬਾ, ਬੜੀ ਦੁਖੀ ਆ, ਪਰ ਮੈਂ ਬੋਲ ਕੇ ਕੁਛ ਕਹਿ ਵੀ ਨਹੀਂ ਸਕਦੀ। ਬੰਟੂ ਦੇ ਮੂੰਹ ਨੂੰ ਨਾ ਮੈਨੂੰ ਕਿਤੇ ਨਾ ਕਿਤੇ ਸਾਰਿਆਂ ਨੇ ਝੱਲਣੀਆਂ ਪੈਂਦੀਆਂ।
ਤਾਈ ਮੀਤ ਕਰਿਆ?
ਤਾਂ ਤੈਨੂੰ ਪਹਿਲਾਂ ਹੀ ਮੁਸਕ ਆ ਜਾਂਦਾ ਵੀ ਤਾਈ ਕਿਸੇ ਪਾਸੇ ਦਫਾ ਹੁੰਦੀ ਐ।
ਨਾ ਨਾ ਤਾਈ, ਮੁਸ਼ਕ ਨਹੀਂ, ਮੈਂ ਤਾਂ ਕੰਮ ਆਈ ਸੀਗੀ। ਮੀਤ ਕਰੇ ਹੈਗੀ?
ਅੱਛਾ, ਮੀਤ ਤਾਂ ਘਰੇ ਹੀ ਐ, ਹੋਰ ਦੱਸ ਉਹਨੇ ਕੈਨੇਡਾ ਜਾਣਾ ਹੈ।
ਓਹੋ ਤਾਈ, ਤੂੰ ਤਾਂ ਨਾ ਸਾਰੀਆਂ ਗੱਲਾਂ ਪੁੱਠੀਆਂ ਹੀ ਲੈ ਜਾਂਦੀ ਹੈਗੀ। ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਮੈਂ ਤਾਂ ਕੰਮ ਆਈ ਸੀਗੀ, ਜਿਹੜੇ ਕੱਪੜੇ ਨਹੀਂ ਸੀ ਸਵਾਉਣੇ ਦੇ ਕੇ ਆਏ, ਮੇਰਾ ਵੀ ਨਹੀਂ ਟਾਈਮ ਲੱਗਿਆ ਤੇ ਮੈਂ ਉਹਨੂੰ ਕਹਿੰਦੀ ਸੀ ਵੀ ਚੱਲ ਬਣਾਏ ਪਏ ਆ ਵੀ ਫੜ ਲਿਆਈਏ।
ਅੱਛਾ, ਕੋਈ ਨਾ ਜਾਵੜਾ ਭਾਈ।
ਹਾਂ ਤਾਈ, ਤੂੰ ਕਿਉਂ ਹੈ ਜੇ ਮੂੰਹ ਕੀਤਾ ਗਾ?
ਲੈ ਤਾਈ ਨੂੰ ਹੁਣ ਤੂੰ ਮੂੰਹ ਵੇ ਮੂੰਹ ਪਰਖਦੀ ਐ, ਹੁਣ ਤਾਈ ਦਾ ਮੂੰਹ ਠੀਕ ਨਹੀਂ ਸੀ ਤੈਨੂੰ
ਚੱਲ ਕੋਈ ਨਾ ਤਾਈ, ਤੂੰ ਤਾਂ ਹੀ ਰਹਿਨੀ ਹੈਗੀ। ਚੱਲ ਠੀਕ ਆ, ਮੈਂ ਜਾਨੀ ਉਹਦੇ ਕੋਲੇ।
ਜਾ ਜਾਵੜਾ। ਕਿਰਨਾ, ਮੇਰੀ ਗੱਲ ਸੁਣ।
ਹਾਂ ਤਾਈ।
ਮੇਰੀ ਗੱਲ ਸੁਣ ਭਾਈ, ਹੁਣ ਘਰੇ ਹੈ ਨਹੀਂ ਕੋਈ, ਕਿਤੇ ਨਾਲ ਹੀ ਨਾ ਲੈ ਜੀ ਉਹਨੂੰ।
ਤੇ ਫਿਰ ਤਾਈ ਹੁਣ ਮੈਂ ਇਕੱਲੀ ਜਾਊਂਗੀ?
ਲੈ ਭਾਈ, ਫਿਰ ਤੂੰ ਟਾਈਮ ਵੇਖ ਕੇ ਆਉਣਾ ਸੀ।
ਲੈ ਤਾਈ, ਹੁਣ ਮੇਰਾ ਟਾਈਮ ਲੱਗਿਆ, ਮੈਂ ਵੀ ਆਪਦਾ ਗੋਲਾ ਧੰਦਾ ਕਰਨਾ ਹੁੰਦਾਗਾ। ਮੇਰਾ ਟਾਈਮ ਲੱਗਿਆ ਜੇ ਤਾਂ ਹੁਣ ਮੈਂ ਤੁਹਾਡੇ ਕੰਮ ਕਰਦੀ ਆ ਤਾਂ ਤਾਂ ਵੀ ਫਸਦੀ ਆਂਗੀ।
ਨਹੀਂ, ਮੈਂ ਤੇਰੇ ਗੋਲੇ ਧੰਦੇ ਦਾ ਠੇਕਾ ਲਿਆ? ਤੂੰ ਵੇਲੇ ਨਵੇੜ ਕਵੇਲੇ ਨਵੇੜ। ਇੱਕ ਤਾਂ ਤੂੰ ਮੇਰੀ ਨੂੰਹ ਦੇ ਸੂਟਾਂ ਦੀ ਲੈ ਲਈ ਜ਼ਿੰਮੇਵਾਰੀ, ਉਹ ਵੀ ਤੇਰਾ ਫਰਜ਼ ਹੀ ਬਣਦਾ ਹੁਣ ਭਾਈ, ਭਾਂਦੀ ਵੇਲੇ ਕਰ ਕਵੇਲੇ ਕਰ ਕੰਮ।
ਤਾਈ ਮੇਰੀ ਗੱਲ ਸੁਣ ਲਾ, ਮੈਂ ਤਾਂ ਸੁੱਖੀ ਭੂਆ ਦੇ ਕਹਿਣ ਤੇ ਜ਼ਿੰਮੇਵਾਰੀ ਲੈਤੀ ਸੀਗੀ। ਸੁੱਖੀ ਭੂਆ ਨੂੰ ਕਹਿ ਦੇ ਭਾਈ ਮੈਂ ਨਾ ਜ਼ਿੰਮੇਵਾਰੀਆਂ ਲਿਆ ਕਰੂੰਗੀ, ਹੋਰ ਕੀ ਆ।
ਅੱਛਾ, ਮੈਂ ਫੋਨ ਕਰਕੇ ਉਹਨੂੰ ਕਹਾਂ ਸੁੱਖੀ ਨੂੰ ਹੈ, ਉਹ ਫਿਰ ਮੈਨੂੰ ਕਹੂਗੀ ਵੀ ਮੇਰੀ ਭਰਜਾਈ ਊਂ ਹੀ ਵਿੱਚ ਟੰਗਾ ਡਾਈ ਜਾਂਦੀ ਐ।
ਤੇ ਫਿਰ ਤਾਈ ਫਿਰ ਕਹਿਣ ਦੀ ਕੀ ਲੋੜ ਆ ਗਈ ਭਾਈ? ਹੁਣ ਮੇਰਾ ਟਾਈਮ ਕੰਮ ਨਿਬੜਿਆ ਸੀ, ਮੈਂ ਆ ਗਈ। ਚੱਲ ਜੇ ਵੀ ਤੈਨੂੰ ਹਾਂ ਲੱਗਦਾ ਤੂੰ ਫੜ ਕੇ ਲਿਆ ਦੀ, ਮੈਂ ਨਾ ਆਇਆ ਕਰੂੰਗੀ।
ਨਾ ਭੈਣੇ, ਮੈਂ ਨਹੀਂ ਜਾਂਦੀ, ਕੀ ਪਤਾ ਕਿੱਥੇ ਦੇ ਕੇ ਆਉਂਦੀਆਂ ਤੁਸੀਂ ਕੱਪੜੇ, ਨਾਲੇ ਜਿੱਥੇ ਸੋਡੀਆਂ ਲਿਆਜਾਂ ਤੁਸੀਂ ਜਾਓ, ਮੈਂ ਨਹੀਂ ਜਾਂਦੀ। ਨਾਲੇ ਹੁਣ ਨਾ ਜਿੰਨਾ ਚਿਰ ਮੈਂ ਆਉਂਦੀ ਨਹੀਂ ਉਹਨਾਂ ਚਿਰ ਮੇਰੀ ਨੂੰਹ ਨੂੰ ਨਾ ਲੈ ਜੀ।
ਚੱਲ ਚੰਗਾ ਤਾਈ, ਤੇਰੇ ਆਏ ਤੂੰ ਵਗ ਜਾਂਗੇ।
ਚੰਗਾ। ਊਈਂ ਬਸ ਮੈਂ ਤਾਂ ਨਾ ਇੱਕ ਸੁੱਖੀ ਦੇ ਮੂੰਹ ਨੂੰ ਚੁੱਪ ਐ, ਨਹੀਂ ਤਾਂ ਨਾ ਮੈਂ ਇਹਦੀ ਗੁੱਤਣੀ ਦਾ ਬਾਲ-ਬਾਲ ਕਰ ਦਿੰਦੀ। ਇਹ ਕੀ ਮੇਰੇ ਮੂਹਰੇ ਬੋਲਣ ਜੋਗੀ ਸੀ। ਇਹਨੂੰ ਫੜ ਕੇ ਨਾ ਰੂੜੀ ਤੇ ਘੜੀਸਦੀ ਬੇਵਾ ਨੂੰ, ਇਹਨੂੰ ਫੇਰ ਪਤਾ ਲੱਗਦਾ।
ਕੀ ਭੈਣੇ, ਮੈਂ ਕਿਹਾ ਸੀ ਉੱਥੇ ਹੀ ਗੱਲਬਾਤ ਕਰ ਲੈ ਜਿਹੜੀ ਕਰਨੀ ਆ, ਤੂੰ ਕਹਿੰਦੀ ਅੰਦਰ ਹੀ ਚੱਲ, ਅੰਦਰ ਹੀ ਚੱਲ, ਗਰਮੀ ਲੱਗਦੀ ਆ।
ਨੀ 10 ਮਿੰਟ ਬਹਿ ਜਾ, ਕਿੰਨੀ ਗਰਮੀ ਹੈਗੀ, 10 ਮਿੰਟ ਤਾਂ ਬਹਿ ਜਾ ਕਰ।
ਹਾਂ ਦੱਸ ਛੇਤੀ, ਮੈਂ ਤਾਂ ਨਾ ਸਬਜ਼ੀ ਬਣਾਉਣੀ ਆ।
ਸਬਜ਼ੀ ਕਾਹਦੀ ਹਜੇ ਹੁਣ ਬਣਾਈ ਤਾਂ ਬੈਠੀ ਆ ਤੂੰ।
ਸਬਜ਼ੀ ਨਾ ਮੈਂ ਤੈਨੂੰ ਕੀ ਦੱਸਾਂ ਸੱਚੀ, ਮੈਨੂੰ ਤਾਂ ਸਿਆਪਾ ਖੜਾ ਹੋ ਗਿਆ। ਮੇਰੀ ਸੱਸ ਕਹਿੰਦੀ ਸੀਗੀ ਬਣਾ ਲਈ ਕੱਦੂ, ਤੇ ਜਦੋਂ ਮੈਂ ਭਾਲਿਆ ਮੈਨੂੰ ਤਾਂ ਕੱਦੂ ਸਾਰੇ ਘਰ ਚੋਂ ਨਹੀਂ ਥਿਆਇਆ ਹੈਗਾ ਤੇ ਤੋਰੀਆਂ ਮਿਲੀਆਂ। ਹੁਣ ਮੈਂ ਤੋਰੀਆਂ ਚੀਰਨ ਲੱਗੀ ਸੀ ਤਾਂ ਤੂੰ ਮੈਨੂੰ ਇੱਥੇ ਸੱਦ ਲਈ, ਤੇ ਜੇ ਮੈਂ ਤੋਰੀਆਂ ਬਣਾਤੀਆਂ ਫਿਰ ਇਹ ਵੀ ਕਲੇਸ਼ ਪੈ ਜਾਊਗਾ ਵੀ ਕਿਹਾ ਤੈਨੂੰ ਕੱਦੂ ਬਣਾਉਣ ਨੂੰ ਤੇ ਬਣਾਤੀਆਂ ਤੋਰੀਆਂ।
ਕਿਉਂ ਕਲੇਸ਼? ਤੇ ਫਿਰ ਜਦੋਂ ਕੱਦੂ ਹੈ ਹੀ ਨਹੀਂ ਘਰੇ ਤਾਂ ਤੋਰੀਆਂ ਹੀ ਬਣਾਏਗੀ, ਕਾਹਦਾ ਕਲੇਸ਼? ਚੁੱਪ ਕਰਕੇ ਬਣਾ ਦੀ।
ਬਣਾ ਤਾਂ ਦਊਂਗੀ ਕਿਰਨਾ, ਕੋਈ ਕੋਈ ਤਾਂ ਹੁੰਦਾ ਚੁੱਪ ਕਰਕੇ ਖਾ ਲੈਂਦਾ। ਗੱਲ ਕਰਨਾ ਮੇਰੀ ਸੱਸ ਖਾ ਨਹੀਂ ਸਕਦੀ ਕਿਉਂਕਿ ਉਹਦੇ ਨਾਲ ਪਿੱਤੇ ਦਾ ਆਪਰੇਸ਼ਨ ਹੋਇਆ ਹੋਇਆ, ਉਹ ਮੈਨੂੰ ਸਾਰੀ ਅੱਜ ਮਜਬੂਰੀ ਦੱਸ ਕੇ ਗਈ ਹੈ। ਤੇ ਜੇ ਮੈਂ ਤੋਰੀਆਂ ਬਣਾਤਾ ਬਸ ਮੈਨੂੰ ਤਾਂ ਇਹ ਡਰ ਆ ਵੀ ਉਹ ਲੜ ਨਾ ਪੈਣ ਮੇਰੇ ਨਾਲ।
ਨਹੀਂ ਨਹੀਂ, ਕਿਧਰੇ ਨਹੀਂ ਲੜਦੀ, ਬਾਈ ਕਰ 10 ਮਿੰਟ, ਇੰਨੀ ਕਹਿਰ ਦੀ ਗਰਮੀ ਪੈਂਦੀ ਹੈਗੀ, 10 ਮਿੰਟਾਂ 'ਚ ਤੋਰੀਆਂ ਬਣ, ਨਾਲੇ ਹਜੇ ਹੁਜੇ ਨਹੀਂ ਆਉਂਦੀ ਹੈਗੀ ਉਹ, ਹੁਣ ਤਾਂ ਸੁਭਾਅ ਆ, ਘੰਟਾ ਘੰਟਾ ਦੋ ਦੋ ਘੰਟੇ ਨਹੀਂ ਮੁੜਦੀ ਹੁੰਦੀ ਗੀ।
ਨਹੀਂ ਨਹੀਂ ਆ ਜੂਗੀ, ਤੈਨੂੰ ਕੀ ਪਤਾ ਵੀ ਹੁਣ ਨਹੀਂ ਆਉਂਦੀ ਹੈਗੀ ਅਜੇ।
ਨਹੀਂ ਆਉਂਦੀ ਗੀ ਉਹ, ਮੈਨੂੰ ਪਤਾ ਹੀ, ਉਹ ਤਾਂ ਗੱਲਾਂ ਲੱਗ ਜਾਂਦੀ ਇੱਕ ਕਰਨ।
ਗੱਲੀ ਤਾਂ ਲੱਗ ਜਾਂਦੀ ਹੈ ਗੱਲ ਕਰਨਾ, ਅੱਜ ਉਹਨੂੰ ਭੁੱਖ ਲੱਗੀ ਹੋਈ ਆ ਤਾਂ ਕਰਕੇ ਆਊਗੀ ਉਹ ਛੇਤੀ।
ਠੀਕ ਆ ਚੱਲ, ਮੇਰੀ ਤਾਂ ਗੱਲ ਸੁਣ, ਮੈਨੂੰ ਐਂ ਦੱਸ ਵੀ ਤਾਈ ਹਜੇ ਜੰਮੀ ਨਹੀਂ ਬਦਲੀ ਮਾੜਾ ਮੋਟਾ ਵੀ?
ਨਹੀਂ ਭੈਣੇ, ਹਜੇ ਤਾਂ ਕੋਈ ਫਰਕ ਨਹੀਂ ਹੈਗਾ, ਪਰ ਜਿਹੋ ਜਿਹਾ ਸੁਭਾਅ ਪਹਿਲਾਂ ਸੀ ਨਾ ਉਹੋ ਜਿਹਾ ਹੀ ਹੈ।
ਮੈਨੂੰ ਨਾ ਕਰਨੀ ਪਊਗੀ ਬੰਟੂ ਨਾਲ ਗੱਲ, ਐਂ ਤਾਂ ਗੱਲ ਚੱਲਣੀ ਨਹੀਂ ਹੈਗੀ ਗੀ।
ਬੰਟੂ ਨਾਲ ਗੱਲ? ਤੂੰ ਕਾਹਦੀ ਗੱਲ ਕਰੇਂਗੀ ਬੰਟੂ ਨਾਲ?
ਬੰਟੂ ਨੂੰ ਕਹਿਣਾ ਪਊਗਾ ਤਾਈ ਬਾਰੇ, ਹੋਰ ਕੀ।
ਨਹੀਂ ਨਹੀਂ ਭੈਣੇ, ਤੂੰ ਕੁਛ ਨਾ ਕਹੀ ਬੰਟੂ ਨੂੰ।
ਲੈ ਤੂੰ ਹੱਦ ਕਰਦੀ ਹੈਗੀ, ਜੇ ਉਹਨੂੰ ਅੱਜ ਨਾ ਮੈਂ ਕਹੂੰਗੀ 4 ਦਿਨਾਂ ਨੂੰ ਵੱਧ ਦੁਖੀ ਕਰਿਆ ਕਰੂਗੀ, ਉਹਨੂੰ ਤਾਂ ਹਿਸਾਬ 'ਚ ਕਰਨੀ ਪਊਗੀ, ਤੈਨੂੰ ਨਹੀਂ ਪਤਾਗਾ।
ਨਹੀਂ ਕਰਨਾ, ਇਸ ਤਰ੍ਹਾਂ ਕਰਨਾ ਭੈਣੇ ਸਾਡੇ ਘਰੇ ਕਲੇਸ਼ ਵੱਧ ਜੂਗਾ। ਬੰਟੂ ਨੇ ਵੀ ਕਿਤੇ ਨਾ ਕਿਤੇ ਗੁੱਸਾ ਕਰਨਾ, ਉਹਨੇ ਮੈਨੂੰ ਕਹਿਣਾ ਤੂੰ ਮੈਨੂੰ ਆਪ ਦੱਸ ਦਿੰਦੀ, ਗਾਹਾਂ ਤੂੰ ਤੀਜੇ ਥਾਂ ਗੱਲ ਕੀਤੀ ਹੈ, ਘਰ ਦੀ ਗੱਲ ਬਾਹਰ ਜਾਂਦੀ ਹੈ ਨਾ ਫਿਰ ਕਲੇਸ਼ ਵੱਧਦਾ ਹੀ ਹੁੰਦਾ। ਤਾਂ ਕਰਕੇ ਤੂੰ ਕੁਛ ਨਾ ਕਹੀ, ਮੈਂ ਆਪਦੇ ਹਿਸਾਬ ਨਾਲ ਜਿਵੇਂ ਮੈਨੂੰ ਟਾਈਮ ਮਿਲੂਗਾ ਉਸ ਹਿਸਾਬ ਨਾਲ ਮੈਂ ਗੱਲ ਕਰ ਲੂੰਗੀ।
ਤੈਨੂੰ ਕਿੰਨਾ ਟਾਈਮ ਹੋ ਗਿਆ ਕਹਿੰਦੀ ਨੂੰ, ਆਪਦੇ ਹਿਸਾਬ ਨਾਲ ਗੱਲ ਕਰੂੰ, ਆਪਦੇ ਹਿਸਾਬ ਨਾਲ ਗੱਲ ਕਰੂੰਗੀ, ਗੱਲ ਕਰਦੀ ਤਾਂ ਹੈ ਨੀ ਗੀ।
ਕੋਈ ਨਹੀਂ, ਕੋਈ ਸਮਾਂ ਹੁੰਦਾ ਗੱਲ ਕਰਨ ਦਾ, ਕਰ ਲੂੰਗੀ। ਪਹਿਲਾਂ ਮੈਂ ਇਹੀ ਦੇਖਦੀ ਸੀ ਚੱਲ ਵੀ ਮੰਮੀ ਅੱਗੇ ਨਾਲ ਥੋੜਾ ਬਦਲਣਗੇ, ਜਦੋਂ ਨਹੀਂ ਬਦਲੇ ਮੈਨੂੰ ਐ ਸੀ ਚਲੋ ਭੂਆ ਜੀ ਕਹਿ ਗਏ ਤਾਂ ਥੋੜਾ ਫਰਕ ਪੈ ਵੀ ਗਿਆ ਸੀ ਤੇ ਬਸ ਨਹੀਂ ਵੀ ਪਿਆ ਸੀ। ਮੈਨੂੰ ਆਇਆ ਕੀ ਆ ਬਸ ਬਦਲ ਜਾਣ।
ਨਹੀਂ ਉਹ ਨਹੀਂ ਬਦਲਦੀ। ਨਾ ਮੇਰੀ ਗੱਲ ਸੁਣ, ਥੋੜੀ ਚਾਹ ਦੀ ਘੁੱਟ ਕਰਕੇ ਲੈ, ਮੇਰੇ ਤੇ ਨਾ ਚਾਹ ਪੀਣ ਨੂੰ ਜੀ ਕਰੀ ਜਾਂਦਾ, ਮੈਂ ਕਿਹਾ ਚੱਲ ਮੀਤ ਦੇ ਹੱਥ ਦੀ ਪੀ ਕੇ ਆਊਂ ਅੱਜ।
ਚਾਹ ਦੀ ਘੁੱਟ ਤਾਂ ਮੈਂ ਕਰ ਲਿਆਉਣੀ ਆ ਭੈਣੇ, ਤੇ ਤੂੰ ਮੇਰੇ ਉਹ ਕੱਪੜੇ ਫੜ ਲਏ ਸੀ, ਕੀ ਬਣਿਆ ਸਿਉਂ ਤੇ?
ਕੱਪੜੇ ਉਹੀ ਤਾਂ ਆਈ ਸੀਗੀ ਕੰਮ, ਉੱਥੇ ਤਾਂ ਭੁਲਾ ਕੇ ਰੱਖਤਾ, ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਹੈਗੀ। ਤਾਈ ਕਹਿੰਦੀ ਮੇਰੇ ਆਏ ਤੋਂ ਜਾਇਓ ਕਹਿੰਦੀ।
ਹਾਂ ਹਾਂ ਜਾਊਂਗੀ ਤਾਂ ਮੈਂ ਉਹਨਾਂ ਦੇ ਆਇਆ ਤੇ ਉਹਨਾਂ ਤੋਂ ਪੁੱਛ ਕੇ ਜਾਊਂਗੀ, ਪੁੱਛੇ ਬਿਨਾਂ ਨਾ ਗੱਲ ਜੀ ਨਹੀਂ ਬਣਦੀ ਹੈਗੀ।
ਹੂੰ
ਚੱਲ ਤੂੰ ਬੈਠ ਭੈਣੇ, ਫਿਰ ਮੈਂ ਚਾਹ ਬਣਾ ਕੇ ਲਿਆਉਣੀ ਘੁੱਟ ਕੇ ਤੇਰੇ ਵਾਸਤੇ, ਹੋਰ ਨਾਲ ਤੂੰ ਪੀ ਲਈ ਨਾਲ ਮੈਂ ਪੀ ਲੂੰਗੀ।
ਜਾ ਬਣਾ ਕੇ ਲਿਆ। ਮੀਤ ਤਾਂ ਨਾ ਬਾਹਲੀ ਭੋਲੀ ਹੈਗੀ, ਐਂ ਤਾਂ ਨਹੀਂ ਤਾਈ ਨੂੰ ਹਿਸਾਬ ਚ ਆਉਣੀ ਹੈਗੀ ਗੀ। ਮੈਨੂੰ ਬੰਟੂ ਨਾਲ ਗੱਲ ਕਰਨੀ ਪਊਗੀ ਅੱਜ ਤਾਂ, ਮੈਂ ਬੰਟੂ ਨਾਲ ਗੱਲ ਕਰੂੰਗੀ ਤਾਈ ਬਾਰੇ ਵੀ ਬੰਟੂ ਇਹ ਨਹੀਂ ਗੱਲ ਲੋਟ ਹੈਗੀ ਗੀ, ਤਾਈ ਨੂੰ ਮਾੜਾ ਮੋਟਾ ਸਮਝਾ। ਚੱਲ ਕੋਈ ਨਾ, ਕਰਦੀ ਉਹਦੇ ਨਾਲ ਗੱਲ ਮੈਂ।
ਆ ਜਾ ਜਲਦੀ ਜਲਦੀ, ਦੇਖ ਭਲਾ ਹਵਾ ਜੀ ਚੱਲੀ ਜਾਂਦੀ ਆ।
ਅੱਜ ਤਾਂ ਹਵਾ ਜੀ ਵਧੀਆ ਚੱਲੀ ਜਾਂਦੀ ਹੈ ਭੈਣੇ, ਮੌਸਮ ਵਧੀਆ ਹੋ ਗਿਆ।
ਹੋਰ ਲੈ ਮੀਤ, ਮੇਰੀ ਗੱਲ ਸੁਣ, ਆ ਫੜ ਲਫਾਫਾ ਤੇ ਤੂੰ ਜਾ।
ਹਾਂ ਭੈਣੇ।
ਮੇਰਾ ਤਾਂ ਆਪ ਤੇਰੀਆਂ ਤੋਰੀਆਂ ਦੇਖ ਕੇ ਤੋਰੀਆਂ ਨੂੰ ਜੀ ਜਾ ਕਰਨ ਲੱਗ ਗਿਆ ਤੇ ਮੈਂ ਤੁਹਾਡੇ ਖੇਤੋਂ ਨਾ ਤੋਰੀਆਂ ਤੋੜ ਲਿਆਵਾਂ।
ਉਹ ਤਾਂ ਠੀਕ ਹੈ ਭੈਣੇ, ਜੇ ਮੰਮੀ ਆ ਗਈ ਹੋਵੇ ਨਾ ਉਹ ਨਾ ਬੋਲੇ ਵੀ ਕੱਲੀ ਆ ਗਈ ਤੂੰ, ਤਾਂ ਮੈਂ ਕਹਿੰਦੀ ਸੀ ਨਾਲ ਹੀ ਵਗ ਜਾਣ।
ਲੈ ਕੱਲੀ ਨੂੰ ਕੀ ਕਿ ਬਾਹਰ ਛੱਡ ਕੇ ਗਈ ਆ, ਉਹਨੂੰ ਕੰਮ ਪੈ ਗਿਆ, ਕਦੇ ਉਹ ਵਗ ਗਈ।
ਚੱਲ ਠੀਕ ਹੈ ਭੈਣੇ, ਤੋੜ ਲਾ ਤੋਰੀਆਂ।
ਠੀਕ ਆ, ਚੰਗਾ। ਤੋਰੀਆਂ ਤਾਂ ਮੇਰਾ ਬਹਾਨਾ ਹੀ ਸੀਗਾ, ਬੰਟੂ ਖੇਤ ਹੀ ਹੋਊਗਾ, ਉਹਦੇ ਨਾਲ ਕਰਦੀ ਆ ਗੱਲ ਜਾ ਕੇ। ਗੱਲ ਤਾਂ ਮੈਨੂੰ ਕਰਨੀ ਪਊਗੀ, ਆਈ ਨਹੀਂ ਤਾਈ ਹਿਸਾਬ ਚ ਆਉਂਦੀ ਗੀ। ਚੱਲ ਮਣਾ ਕਰ ਗੱਲ ਬੰਟੂ ਨਾਲ ਜਾ ਕੇ। ਆ ਪਿਆ ਗੱਲ ਬੰਟੂ ਦਾ। ਬਾਈ ਬੰਟੂ।
ਹਾਂ ਭਾਬੀ, ਬਹਿ ਜਾ।
ਬੈਠੀ ਵੇ, ਕਾਹਦੀ ਬੈਠੀ?
ਤੂੰ ਕਿਵੇਂ ਸਿਖਰ ਦੁਪਹਿਰੇ ਇੱਧਰ ਨੂੰ ਆਉਣਾ ਹੋ ਗਿਆ?
ਬਸ ਸਿਖਰ ਦੁਪਹਿਰੇ ਆਉਣਾ ਹੀ ਆ, ਕੀ ਕਰਾਂ ਮੈਂ, ਜਿਹੜੇ ਤੁਸੀਂ ਕਲੇਸ਼ ਵਿੱਢੇ ਆਗੇ।
ਕਲੇਸ਼? ਹੁਣ ਕਾਹਦਾ ਕਲੇਸ਼ ਆ? ਘਰੇ ਵਧੀਆ ਹੱਸਦੇ ਖੇਡਦੇ ਆ, ਸਾਡੇ ਘਰੇ ਤਾਂ ਕੋਈ ਕਲੇਸ਼ ਨਹੀਂ ਹੈਗਾ।
ਭਾਈ
ਐਵੇਂ ਤੈਨੂੰ ਭੁਲੇਖਾ ਲੱਗ ਗਿਆ ਹੋਊ ਭਾਬੀ।
ਤੈਨੂੰ ਲੱਗਦੇ ਭੁਲੇਖੇ ਤਾਂ, ਮੈਨੂੰ ਕਾਹਨੂੰ ਭੁਲੇਖੇ ਲੱਗਦੇ, ਮੈਨੂੰ ਤਾਂ ਸਭ ਕੁਝ ਸਾਫ਼-ਸਾਫ਼ ਦਿਖਾਈ ਦਿੰਦਾ ਗਾ।
ਉਹ ਚੱਲ ਐ ਤਾਂ ਹੁਣ ਮਾੜਾ ਮੋਟਾ ਪਹਿਲਾਂ ਵੀ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਦੋ ਭਾਂਡੇ ਹੋਣਗੇ ਮਾੜੇ ਮੋਟੇ ਤਾਂ ਖੜਕਣਗੇ।
ਵੀ
ਚੱਲ ਦੱਸ ਕੀ ਕਹਿਨੀ ਆ ਤੂੰ ਹੁਣ?
ਮੈਂ ਤਾਂ ਭਾਈ ਤੈਨੂੰ ਐਂ ਕਹਿੰਦੀ ਸੀ, ਕਹੀ ਤਾਂ ਤੈਨੂੰ ਮੇਰੀ ਗੱਲ ਲੱਗੂਗੀ ਬੁਰੀ, ਤੇ ਪਰ ਜਿਹੜੀ ਗੱਲ ਕਰਦੀ ਹੈਗੀ ਮੈਂ ਗੱਲ ਕਰਦੀ ਹਾਂ ਸਿੱਧੀ ਸੱਚੀ।
ਹਾਂ। ਹਾਂ, ਤੂੰ ਨਾ ਬਾਜ਼ਾਰ ਤਾਈਆਂ ਨਾ ਪਾ, ਜਿਹੜੀ ਗੱਲ ਆ ਖੋਲ ਖੁੱਲ ਕੇ ਦੱਸ ਮੈਨੂੰ।
ਭਾਈ ਅਸੀਂ ਤਾਂ ਮੀਤ ਨੂੰ ਲੈਣਾ, ਮੈਂ ਤਾਂ ਲੈ ਕੇ ਜਾਊਂਗੀ ਪਿੰਡ ਆਪਦੇ।
ਫਿਰ ਇਹਦੇ ਚ ਬੁਰੀ ਲੱਗਣ ਵਾਲੀ ਕੀ ਗੱਲ ਹੈ? ਉਹਦਾ ਭਰਾ ਵੀ ਨਹੀਂ ਲੈ ਕੇ ਗਿਆ ਹੈਗਾ, ਵਧੀਆ 4 ਦਿਨ ਲਾ ਆਊਗੀ, ਕੋਈ ਨਾ ਲੈ ਜਾਓ ਭਾਬੀ, ਇਹ ਚ ਗੁੱਸੇ ਹੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਆਏ ਨਹੀਂ ਲੈ ਕੇ ਜਾਣ ਨੂੰ ਕਹਿੰਦੀ ਮੈਂ, ਅਸੀਂ ਤਾਂ ਭਾਈ ਨਵੇੜਾ ਕਰਾਂਗੇ।
ਹਾਂ, ਨਵੇੜਾ ਕਰਾਂਗੇ? ਕਿਉਂ, ਇਹੋ ਜੀ ਕੀ ਗੱਲ ਹੋ ਗਈ ਆ? ਆ ਚੱਲ ਮੇਰੀ ਮਾਂ ਨੇ ਜਿਹੜੀ ਗੱਲ ਪਹਿਲਾਂ ਕਹਿਤੀ ਸੀਗੀ, ਹੁਣ ਤਾਂ ਨਹੀਂ ਹੈਗਾ। ਵਧੀਆ ਅੰਦਰ ਪੈਂਦੇ ਆ, ਰੋਟੀ ਰਸੋਈ ਪਾਣੀ ਆਪਦਾ ਬਣਾਉਂਦੀ ਆ, ਆਪਦਾ ਖਾਂਦੀ ਆ, ਕੋਈ ਗੱਲਬਾਤ ਹੀ ਹੈ ਨਹੀਂ ਇਹੋ ਜੀ।
ਬੰਟੂ ਤੈਨੂੰ ਨਹੀਂ ਪਤਾ ਹੈਗਾ ਗਾ, ਤੈਥੋਂ ਲੁਕੋ ਰੱਖਦੀ ਹੈਗੀ, ਸਿਆਣੀ ਹੈਗੀ ਵੀ ਭਾਈ ਗੱਲਾਂ ਬਹੁਤ ਜ਼ਿਆਦਾ ਹੁੰਦੀਆਂ ਗੀਆਂ। ਤੁਸੀਂ ਤਾਂ ਤੁਹਾਡੇ ਘਰੇ ਵਿਆਹ ਕਾਹਦੇ ਆ ਗਈ, ਵਿਆਹ ਕੇ ਆ ਗਈ ਮੇਰੀ ਭੈਣ, ਤੁਸੀਂ ਤਾਂ ਨੌਕਰ ਬਣਾ ਕੇ ਛੱਡਤੀ ਜਮਾ।
ਉਹ ਨਹੀਂ ਨਹੀਂ, ਆਪਦੇ ਘਰੇ ਮੇਰੀ ਗੱਲ ਸੁਣ ਭਾਬੀ, ਤੂੰ ਆਪਦੇ ਘਰੇ ਕੰਮ ਕਰਦੀ ਆ, ਉਹ ਕਿਹੜਾ ਕੋਈ ਨੌਕਰ ਪੁਣਾ ਹੋ ਗਿਆ? ਆਪਦੇ ਘਰ 'ਚ ਤਾਂ ਬੰਦੇ ਨੂੰ ਕੰਮ ਕਰਨਾ ਹੀ ਪੈਂਦਾ।
ਨਾ ਬੰਟੂ, ਗੱਲ ਉਹ ਨਹੀਂ ਹੈਗੀ, ਮੈਂ ਆਪਦੇ ਘਰੇ ਕੰਮ ਕਰਦੀ ਆ, ਆਪਦੀ ਮਰਜ਼ੀ ਨਾਲ ਕਰਦੀ ਆ, ਮੈਨੂੰ ਕੋਈ ਬਾਹਲੀ ਰੋਕ ਟੋਕ ਨਹੀਂ ਹੈਗੀ ਗੀ। ਮੈਨੂੰ ਆਏ ਨਹੀਂ ਕਿਹਾ ਜਾਂਦਾ ਵੀ ਤੂੰ ਆਹ ਨਹੀਂ ਕਰਨਾ ਮੇਰੀ ਮਰਜ਼ੀ ਤੋਂ ਬਿਨਾਂ, ਉਹ ਨਹੀਂ ਕਰਨਾ, ਆਹ ਕੰਮੇ ਕੰਮ ਕਰਤਾ, ਮੈਨੂੰ ਆਹ ਤਾਂ ਨਹੀਂ ਕੀਤਾ ਜਾਂਦਾ। ਉਹਦੇ ਤੇ ਤਾਂ ਮੀਤ ਦਾ ਪੈਰ ਪੈਰ ਤੇ ਇਹ ਰੋਕ ਟੋਕ ਆ ਗਈ ਭਾਈ।
ਉਹ ਹੁਣ ਇੰਨਾ ਕੁ ਤਾਂ ਚੱਲ ਕੋਈ ਨਾ ਭਾਬੀ, ਨਾਲੇ ਮੇਰੀ ਗੱਲ ਸੁਣ, ਆ ਨਵੇੜੇ ਨਬੂੜੇ ਤਾਂ ਐ ਨਹੀਂ ਹੁੰਦੇ ਹੁੰਦੇ, ਜੋ ਤਾਂ ਜੇ ਮੇਰੀ ਸਹਿਮਤੀ ਹੋਊਗੀ ਨਾ ਅਦਾਲਤ 'ਚ ਫੇਰ ਹੋਊਗਾ, ਮੈਂ ਹਜੇ ਬੈਠਾ। ਨਾਲੇ ਉਹੀ ਗੱਲ, ਮੀਆਂ ਬੀਵੀ ਰਾਜੀ ਆ, ਫਿਰ ਨਵੇੜੇ ਵਾਲੀ ਕੀ ਗੱਲ ਆ?
ਗੱਲ ਨਵੇੜੇ ਵਾਲੀ ਨਹੀਂ ਭਾਈ, ਤੂੰ ਤਾਂ ਫਿਰ ਉਹਦਾ ਕੋਈ ਹੱਲ ਹੀ ਨਹੀਂ ਕਰਦਾ ਹੈਗਾ। ਤੂੰ ਤਾਂ ਤਾਈ ਨੂੰ ਸਮਝਾਉਂਦਾ ਹੀ ਨਹੀਂ, ਤੈਨੂੰ 20 ਵਾਰੀ ਸਮਝਾਤਾ ਮੈਂ ਵੀ ਭਾਈ ਉਹਨੂੰ ਸਮਝਾ।
ਉਹ ਹੁਣ ਬਜ਼ੁਰਗ ਆ, ਕਿੰਨਾ ਕੁ ਸਮਝਾਦਾ ਉਹਨੂੰ, ਤੂੰ ਦੱਸ ਦੇ ਕੀ ਹੱਲ ਕਰ ਲਾਂ ਮੈਂ।
ਹੱਲ ਕਰ ਲੈ ਭਾਈ, ਆਦਾ ਆਪਾਂ ਪਾਸੇ ਰਹਿਣ ਲੱਗ ਜਾ।
ਲੈ ਫੇਰ ਉਹੀ ਗੱਲਾਂ, ਸਾਡੇ ਘਰੇ ਤਾਂ 20 ਜਾਣੇ ਆ ਨਾ, ਤਿੰਨ ਤਾਂ ਅਸੀਂ ਜਾਣੇ ਆ, ਹੱਦ ਕਰਦੀਆਂ, ਫਿਰ ਮਾਂ ਕਿੱਧਰ ਜਾਊਗੀ?
ਭਾਈ ਮੈਨੂੰ ਨਹੀਂ ਪਤਾ, ਜਾਂ ਤਾਂ ਆਪਦੀ ਮਾਂ ਨੂੰ ਸਮਝਾ ਲਾ। ਤੂੰ ਮੇਰੀ ਗੱਲ ਸੁਣ ਲੈ ਬੰਟੂ, ਤੂੰ ਅਜਮਾ ਕੇ ਦੇਖ ਲੈ, ਤੂੰ ਗੱਲ ਕਰਕੇ ਦੇਖ ਤਾਈ ਨਾਲ ਵੀ ਤਾਈ ਮਾਂ ਵੀ ਮਾਂ ਜਾਂ ਤਾਂ ਸੁਧਰ ਜਾ ਤੇ ਨਹੀਂ ਮੈਂ ਤਾਂ ਪਾਸੇ ਹੁੰਨਾ।
ਹੂੰ।
ਤੇ ਗੱਲ ਪੱਕੀ ਕਹਿਣੀ ਆ ਜੇ ਤੇਰੀ ਮਾਂ ਨੇ ਤੇਰਾ ਸਾਥ ਦੇਤਾ ਹੋਵੇ।
ਉਹ ਨਹੀਂ ਨਹੀਂ, ਮੇਰੀ ਮਾਂ ਇਹੋ ਜੀ ਹੈ ਨਹੀਂ।
ਜਮਾ ਹੀ ਨਹੀਂ।
ਆ
ਮੈਨੂੰ ਇੰਨਾ ਪਤਾ ਗਾ, ਮੈਂ ਬੁੜੀਆਂ ਦੀ ਗੱਲ ਸਮਝ ਲੈਂਦੀ ਹੈਗੀ, ਬੁੜੀਆਂ ਨੂੰ ਬੁੜੀਆਂ ਦਾ ਸਾਰਾ ਪਤਾ ਹੁੰਦਾ। ਤੂੰ ਤਾਂ ਸਾਰਾ ਦਿਨ ਬਾਹਰ ਰਹਿਣਾ, ਤੈਨੂੰ ਕੀ ਪਤਾ ਘਰੇ ਕੀ ਹੋਈ ਜਾਂਦਾਗਾ।
ਕਾਹਨੂੰ ਨਹੀਂ ਪਤਾ ਹੁੰਦਾ, ਮੈਨੂੰ ਸਭ ਪਤਾ ਹੁੰਦਾ। ਨਾ ਆਹ ਤਾਂ ਗੱਲਾਂ ਰਹਿਣ ਦੇ ਅੱਡ ਉੱਡ ਹੋਣ ਵਾਲੀਆਂ, ਨਾ ਮੈਂ ਅੱਡ ਹੋਵਾਂ ਅੱਜ ਹੋਵਾਂ, ਨਾ ਮੈਂ ਕੱਲ ਹੋਵਾਂ, ਤੇ ਨਾ ਮੈਂ ਨਵੇੜਾ ਕਰਾਂ।
ਫੇਰ ਭਾਈ ਇਸ ਤਾਂ ਲੈ ਕੇ ਜਾਵਾਂਗੇ, ਆਈ ਨੀ ਗੱਲ ਬਣਦੀ ਹੈਗੀ ਗੀ। ਉਹ ਵਿਚਾਰੀ ਦਿਨ ਰਾਤ ਦੁਖੀ ਹੋਈ ਜਾਂਦੀ ਰਹਿੰਦੀ ਆ, ਤੂੰ ਆ ਕੇ ਖੇਤ ਬੈਠਾ ਰਹਿਣਾ ਗਾ, ਤੈਨੂੰ ਤਾਂ ਕਿਸੇ ਗੱਲ ਦੀ ਖਬਰ ਹੀ ਨਹੀਂ ਹੁੰਦੀ ਗੀ।
ਚੱਲ ਕੋਈ ਨਾ, ਮੈਂ ਆਪੇ ਆਪਦੇ ਤਰੀਕੇ ਨਾਲ ਸਮਝਾ ਦੂੰਗਾ।
ਭਾਈ ਦੇਖ ਲਾ ਬੰਟੂ, ਮੈਂ ਤਾਂ ਤੈਨੂੰ ਆਖਰੀ ਵਾਰੀ ਕਹਿਣੀ ਆ, ਠੀਕ ਆ? ਪਹਿਲਾਂ ਵੀ ਤੈਨੂੰ ਦੋ ਤਿੰਨ ਵਾਰੀ ਕਹਿਤੀ ਇਹ ਗੱਲ। ਮੈਥੋਂ ਤਾਂ ਨੀ ਭਰਾਵਾ ਇਹ ਚੀਜ਼ ਦੇਖੀ ਜਾਂਦੀ ਵੀ ਉਹ ਵਿਚਾਰੀ ਦੁਖੀ ਹੁੰਦੀ ਹੈਗੀ, ਉਹ ਤਾਂ ਪਹਿਲੀ ਬਥੇਰੀ ਦੁੱਖਾਂ ਦਾ ਜੀ ਹੈਗੀ।
ਚੱਲ ਕੋਈ ਨਾ, ਮੈਂ ਸਮਝਾ ਦੂੰਗਾ।
ਚੱਲ ਠੀਕ ਆ ਭਾਈ, ਤੇਰੀ ਮਰਜ਼ੀ ਹੈਗੀ। ਚੰਗਾ ਮੈਂ ਚੱਲੀ।
ਠੀਕ ਆ, ਚੰਗਾ। ਕੋਈ ਹੱਲ ਤਾਂ ਕਰਨਾ ਪਊਗਾ। ਉਹ ਗੱਲ ਤਾਂ ਇਹਦੇ ਵਾਲੀ ਵੀ ਸਹੀ ਸੀ, ਮਾਂ ਨੂੰ ਟੋਹ ਕੇ ਦੇਖ ਲੈਂਦੇ ਆ ਹਨਾ, ਛੱਡ ਕੇ ਤਾਂ ਮਾਂ ਨੂੰ ਕਿੱਥੇ ਜਾਣਾ, ਤੇ ਮਾਂ ਨੂੰ ਵੈਸੇ ਤਾਂ ਟੋਹਣ ਦੀ ਲੋੜ ਵੀ ਨਹੀਂ, ਕਿਤੇ ਨਹੀਂ ਮੈਨੂੰ ਭੇਜਦੀ ਹੈਗੀ। ਚੱਲ ਕਰਦੇ ਆ ਕੋਈ ਹੱਲ। ਇਹ ਤਾਂ ਜਦੋਂ ਮੇਰੇ ਕੋਲ ਆਉਂਦੀ ਹੈ ਨਾ, ਕੋਈ ਨਾ ਕੋਈ ਕਲੇਸ਼ ਹੀ ਖੜਾ ਹੋਇਆ ਹੁੰਦਾ। ਕੀ ਯਾਰ, ਘਰ ਨੂੰ ਜਾਂਦੇ ਆ।
ਲੈ ਕੁੜੀ ਜੀ ਵੀ ਲੋੜਾ ਲਾਉਂਦੀ ਐ। ਹੁਣ ਤਾਏ ਦੀਆਂ ਕੁੜੀਆਂ ਨੇ ਚੰਗਾ ਭਲਾ ਫੋਨ ਲਾਇਆ ਸੀ ਵੀ ਕੁੜੀ ਨਾਲ ਗੱਲ ਕਰ ਲਾਂਗੇ, ਮੂਹਰੋਂ ਬੋਲਦੀ ਐ ਨਾ ਤਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਨਾ ਭੈਣਾਂ ਦਾ ਹਾਲ ਚਾਲ। ਅਖੇ ਮਾਂ ਤੂੰ ਘਰੇ ਚੱਲ, ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਵੀ ਲੈ ਜਿਨ੍ਹਾਂ ਨੇ ਤੈਨੂੰ ਫੋਨ ਲਾਇਆ ਵੀ ਉਹਨਾਂ ਨਾਲ ਤਾਂ ਗੱਲ ਕਰ ਲਾ, ਮਾਂ ਨਾਲ ਤਾਂ ਤੂੰ ਕਰ ਲੇਂਗੀ ਗੱਲ। ਪਤਾ ਨਹੀਂ ਕੀ ਗੱਲ ਐ, ਇਹੋ ਜਿਹੀ ਕੀ ਗੱਲ ਐ ਵੀ ਜਿਹੜੀ ਉਹਨੇ ਮੇਰੇ ਨਾਲ ਹੀ ਕਰਨੀ ਐ ਵੀ ਘਰੇ ਚੱਲ। ਹੈਂ ਮੈਂ ਤਾਂ ਕੁੜੇ ਇਹੋ ਜਿਹੀਆਂ ਆਸਾਂ ਲਾਈ ਬੈਠੀ ਐ ਵੀ ਮੇਰੀ ਧੀ ਬਾਹਰਲੇ ਦੇਸ਼ ਗਈ ਐ, ਵੀ ਕੋਈ ਚੱਜ ਦਾ ਸੁਨੇਹਾ ਦੇਊਗੀ। ਮੇਰਾ ਤਾਂ ਨਾ ਦਿਲ ਦਵਾ ਦਵ ਧੜਕੀ ਜਾਂਦਾ, ਮੇਰੇ ਤਾਂ ਨਾ ਦਿਮਾਗ 'ਚ ਪੁੱਠੇ ਪੁੱਠੇ ਖਿਆਲ ਆਈ ਜਾਂਦੇ ਆ। ਤੇ ਇੱਕ ਮੈਨੂੰ ਆ ਲਹੂ ਪੀਣੀ ਨੇ, ਮੇਰੀ ਨੂੰਹ ਨੇ ਮੈਨੂੰ ਤਪਾ ਛੱਡਿਆ। ਮੈਨੂੰ ਤਾਂ ਐਂ ਸੀ ਵੀ ਧੀ ਕੰਨੋਂ ਸੌਖਾ ਸਾਹ ਆਊਗਾ। ਕਾਹਨੂੰ ਹਰਪ੍ਰੀਤ, ਤੇਰੇ ਤਾਂ ਨਾ ਕਰਮਾਂ 'ਚ ਹੀ ਫਰਕ ਹੈ। ਚੱਲ ਕੋਈ ਨਾ, ਜਾ ਕੇ ਹੁਣ ਘਰੇ ਵੇਖਦੀ ਆ, ਲਾਉਣੀ ਆ ਉਹਨੂੰ ਫੋਨ। ਪਹਿਲਾਂ ਤਾਂ ਉਹਦੀ ਖਬਰ ਲੈਣੀ ਆ ਵੀ ਕੀ ਕਹਿੰਦੀ ਸੀ ਤੂੰ, ਵੀ ਕੁੜੀਆਂ ਨਾਲ ਤਾਂ ਡੁੱਬੜ ਗਏ, ਗੱਲ ਕਰ ਲਾ ਸਮਾਰ ਕੇ। ਪਤਾ ਨਹੀਂ ਕੀ ਸੁਣਾਊਗੀ, ਕੋਈ ਪੈਸੇ ਪੂਸੇ ਨਾ ਮੰਗਣ ਬੈਠ ਜੇ। ਪਰ ਆਏਂ ਐ ਜੌਬ ਤੇ ਲੱਗੀ ਐ ਵੀ ਪੈਸੇ ਵੀ ਨਹੀਂ ਮੰਗ ਸਕਦੀ। ਤੇ ਉਹ ਕਾਹਲੀ ਕਾਹਲੀ ਬੋਲਦੀ ਸੀ, ਮਾਂ ਛੇਤੀ ਜਾ, ਮਾਂ ਛੇਤੀ ਜਾ।
ਚੱਲ ਲਾਉਣੀ ਆ, ਓਨਾ ਚਿਰ ਮੈਨੂੰ ਵੀ ਨਹੀਂ ਸਾਹ ਆਉਣਾ।
ਪਤਾ ਨਹੀਂ ਕਿੱਧਰ ਨੇ, 10 ਮਿੰਟ ਹੋ ਗਏ ਖੇਤੋਂ ਆਏ ਨੂੰ ਵੀ। ਓ ਮਾਂ ਮੀਤ,
ਕਿਵੇਂ ਬਾਜਾਂ ਜਿਹੀਆਂ ਮਾਰੀ ਜਾਂਦੇ ਹੋ ਜੀ?
ਉਹ ਮੈਂ ਕਦੋਂ ਦਾ ਆ ਕੇ ਬੈਠਾ, ਨਾ ਤਾਂ ਕੋਈ ਪਾਣੀ ਪੁੱਛਿਆ ਨਾ ਕੁਝ ਹੋਰ, ਵੀ ਕਮ ਸੇ ਕਮ ਪਾਣੀ ਤਾਂ ਬੰਦੇ ਨੂੰ ਲਿਆ ਕੇ ਦੇ ਦੋ ਖੇਤੋਂ ਆਇਆ।
ਪਾਣੀ ਲਿਆ ਦਿੰਦੀ ਆ ਮੈਂ ਤੁਹਾਨੂੰ ਜਾਨੀ।
ਬਸ ਰਹਿਣ ਦੇ, ਲਿਆ ਦਿੰਨੀ ਆ। ਮਾਂ ਨਹੀਂ ਦਿੰਦੀ ਹੈਗੀ, ਮਾਂ ਨੂੰ ਇੰਨੀਆਂ ਬਾਜਾਂ ਮਾਰੀਆਂ।
ਮਾਂ ਤਾਂ ਨਾ ਉਧਰ ਤਾਏ ਕੇ ਅਖੰਡ ਪਾਠ ਜਾ ਸੀ ਨਾ, ਤਾਂ ਕਰਕੇ ਉਹ ਕੱਲ ਹੱਥ ਨੇ ਵੀ ਉਧਰ ਸੀ ਤੇ ਅੱਜ ਸਵੇਰ ਵੀ ਉਧਰ ਹੀ ਚਲੇ ਗਏ।
ਹਾਂ, ਅੱਛਾ ਅੱਛਾ।
ਕੰਮ ਸੀ ਕੋਈ? ਕੀ ਹੋ ਗਿਆ ਤੁਹਾਡਾ ਮੂਡ ਤਾਂ ਅੱਜ ਠੀਕ ਜਿਹਾ ਨਹੀਂ ਲੱਗਦਾ।
ਉਹ ਕੰਮ ਤਾਂ ਇਹ ਹੈ ਵੀ ਜੇ ਕੋਈ ਗੱਲ ਹੋਈ ਹੁੰਦੀ ਹੈ ਤੂੰ ਮੈਨੂੰ ਕਹਿ, ਠੀਕ ਹੈ? ਜੇ ਮਾਂ ਨਾਲ ਕੋਈ ਗੱਲ ਹੋਈ ਹੈਗੀ ਤੂੰ ਮੈਨੂੰ ਦੱਸ, ਬੈਠ ਕੇ ਆਪਾਂ ਗੱਲ ਨਿਬੇੜੀਏ। ਗਾਂਹ ਤੀਜੇ ਬੰਦੇ ਨੂੰ ਤਾਂ ਗੱਲ ਦੱਸਣ ਦੀ ਤਾਂ ਲੋੜ ਹੀ ਨਹੀਂ ਹੁੰਦੀ ਹੈਗੀ।
ਤੀਜੇ ਬੰਦੇ ਨੂੰ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਪਹਿਲੀ ਗੱਲ ਤਾਂ ਆਪਣੇ ਘਰੇ ਕੋਈ ਗੱਲ ਨਹੀਂ ਹੋਈ ਤੇ ਦੂਸਰੀ ਗੱਲ ਮੈਂ ਕਿਸੇ ਤੀਜੇ ਬੰਦੇ ਕੋਲ ਗੱਲ ਨਹੀਂ ਕੀਤੀ। ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਮੇਰੇ ਨਾਲ?
ਉਹ ਜੇ ਕੋਈ ਗੱਲ ਨਹੀਂ ਕੀਤੀ ਫਿਰ ਕਿਵੇਂ ਗੱਲ ਨਹੀਂ? ਕਹ ਕਿਰਨਾ ਮੇਰੇ ਕੋਲ ਖੇਤ ਆਈ ਸੀਗੀ,
ਅੱਛਾ, ਕੀ ਕਹਿੰਦੀ ਭੈਣ?
ਉਹ ਤਾਂ ਬਥੇਰਾ ਕੁਛ ਬੋਲੀ ਜਾਂਦੀ ਸੀਗੀ, ਤੁਸੀਂ ਨੌਕਰ ਨਾਣੀ ਬਣਾ ਰੱਖਿਆ, ਫਲਾਨਾ ਕਰ ਰੱਖਿਆ। ਇਹ ਗੱਲਾਂ ਦੱਸ ਜੇ ਤੂੰ ਕਰਦੀ ਹੋਂਗੀ ਤਾਂ ਹੀ ਅਗਲੀ ਕਰਦੀ ਆ।
ਨਹੀਂ ਜੀ, ਗੱਲ ਉਹ ਨਹੀਂ ਸੀਗੀ। ਫਿਰ ਗੱਲ ਨਾ ਹੁਣ ਮੈਂ ਤੁਹਾਨੂੰ ਦੱਸ ਹੀ ਦਿੰਨੀ ਆ ਵੀ ਗੱਲ ਵਿੱਚੋਂ ਕੀ ਹੋਈ ਸੀਗੀ।
ਹਾਂ
ਮੈਂ ਕਿਰਨਾਂ ਕੋਲ ਕੋਈ ਗੱਲ ਨਹੀਂ ਕੀਤੀ ਹੈਗੀ, ਹੋ ਸਕਦਾ ਉਹ ਆਪਣੇ ਆਪ ਹੀ ਤੁਹਾਡੇ ਕੋਲ ਚਲੀ ਗਈ ਹੋਵੇ। ਮੈਂ ਤਾਂ ਸਿਰਫ ਉਹਨੂੰ ਇਹ ਗੱਲ ਕਹੀ ਸੀ ਵੀ ਕਿਰਨਾ, ਮੇਰੀ ਮੰਮੀ ਕਹਿ ਕੇ ਗਈ ਸੀ ਕੱਦੂ ਦੀ ਸਬਜ਼ੀ ਬਣਾਉਣ ਨੂੰ ਤੇ ਬਣਾਤੀਆਂ ਮੈਂ ਤੋਰੀਆਂ, ਵੀ ਕਿਤੇ ਹੁਣ ਸਾਡੇ ਘਰੇ ਨਾ ਕਲੇਸ਼ ਨਾ ਪੈ ਜੇ।
ਹਾਂ,
ਉਹ ਤਾਂ ਮੈਂ ਤਾਂ ਕਹਤਾ, ਤੁਹਾਨੂੰ ਪਤਾ ਹੀ ਹੈ ਮੰਮੀ ਦਾ ਸੁਭਾਅ, ਬੋਲ ਪੈਂਦੀ ਹੈ। ਬਸ ਐਦੂ ਵੱਧ ਮੈਂ ਕੁਛ ਨਹੀਂ ਹੋਰ ਕਿਹਾ ਜੀ। ਤੇ ਨਾਲੇ ਤੁਹਾਨੂੰ ਮੈਂ ਇਹ ਗੱਲ ਕਹਿੰਦੀ ਸੀ, ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਮੰਮੀ ਦਾ ਪਿੱਤੇ ਦਾ ਆਪਰੇਸ਼ਨ ਹੋਇਆ ਵਾ?
ਉਹ ਫਿਰ ਉਹ ਹੁਣ ਜੁਗੜਿਆਂ ਦਾ ਆਪਰੇਸ਼ਨ ਹੋਇਆ ਹੋਇਆ, ਉਹ ਚ ਹੁਣ ਦੱਸਣ ਦੀ ਕੀ ਲੋੜ ਆ, ਠੀਕ ਹੈ? ਤੇ ਨਾਲੇ ਜੇ ਤੂੰ ਤੋਰੀਆਂ ਬਣਾ ਲੀਆਂ ਫਿਰ ਕੀ ਕਲੇਸ਼ ਹੋਊਗਾ? ਮਾਂ ਤਾਂ ਸਗੋਂ ਤੋਰੀਆਂ ਸ਼ੌਂਕ ਨਾਲ ਖਾਂਦੀ ਹੈ, ਕੱਦੂ ਤੋਰੀਆਂ ਤਾਂ।
ਗੱਲ ਉਹ ਨਹੀਂ ਜੀ, ਤੁਸੀਂ ਮੈਨੂੰ ਭਰਿੰਡੀਆਂ ਨਹੀਂ ਲਿਆ ਕੇ ਦਿੱਤੀਆਂ ਸੀਗੀਆਂ ਖੇਤੋਂ, ਤੇ ਉਹ ਭਰਿੰਡੀਆਂ ਦੀ ਸਬਜ਼ੀ ਬਣਾਈ ਸੀ ਮੈਂ ਤਾਂ ਮੈਂ, ਠੀਕ ਹੈ।
ਹਾਂ ਹਾਂ, ਉਹ ਫਿਰ ਮਾੜਾ ਜਿਹਾ ਪੁੱਛ ਲੈਂਦੀ, ਭਿੰਡੀਆਂ ਦੀ ਸਬਜ਼ੀ ਆਪਣੇ ਵਾਸਤੇ ਬਣਾ ਲੈਂਦੀ। ਉਹਦੇ ਜਿਹਦੇ ਪਿੱਤਾ ਨਹੀਂ ਹੁੰਦਾ ਨਾ, ਉਹਨੂੰ ਭਿੰਡੀਆਂ ਤੰਗ ਕਰਦੀਆਂ ਹੁੰਦੀਆਂ ਨੇ।
ਉਹ ਤਾਂ ਠੀਕ ਹੈ ਜੀ।
ਚੱਲ ਇਹ ਤਾਂ ਛੱਡ, ਕੋਈ ਨਾ, ਇਹ ਤਾਂ ਹੋ ਜੂਗੀ ਗੱਲ, ਇਹ ਤਾਂ ਆਪਣੇ ਘਰ ਦੀ ਗੱਲ ਹੈ। ਫਿਰ ਇਹ ਗੱਲਾਂ ਤੂੰ ਕਿਰਨਾਂ ਨੂੰ ਕਿਉਂ ਦੱਸਦੀ ਐ?
ਨਹੀਂ ਜੀ, ਮੈਂ ਉਹਨੂੰ ਸਾਰੀਆਂ ਗੱਲਾਂ ਇਹ ਤਾਂ ਦੱਸੀਆਂ ਹੀ ਨਹੀਂ ਜਿਹੜੀਆਂ ਤੁਹਾਡੇ ਕੋਲ ਕਰੀ ਜਾਂਦੀ ਆ ਮੈਂ, ਠੀਕ ਆ।
ਦੱਸੀਆਂ ਹੋਣਗੀਆਂ ਤਾਂ ਹੀ ਐ। ਉਹ ਮੈਨੂੰ ਪਤਾ ਕੀ ਕਹਿੰਦੀ ਸੀਗੀ?
ਹੂੰ।
ਕਹਿੰਦੀ ਅਸੀਂ ਨਵੇੜਾ ਕਰਨਾ, ਤਲਾਕ ਦਵਾਉਣਾ।
ਐਡੀ ਵੱਡੀ ਗੱਲ ਕਿਰਨਾਂ ਨੇ ਆਪਣੇ ਆਪ ਹੀ ਕਹਿਤੀ ਮੈਨੂੰ ਬਿਨਾਂ ਪੁੱਛੇ ਬਿਨਾਂ? ਨਾ ਕਾਹਤੋਂ ਤਲਾਕ ਦਵਾਉਣਾ?
ਕਹਿੰਦੇ ਸਾਡੀ ਕੁੜੀ ਤਾਂ ਦੁਖੀ ਵਾਲੀ ਐ। ਮੈਂ ਉਹਨੂੰ ਕਹਿਤਾ, ਮੈਂ ਕਿਹਾ ਐ ਤਾਂ ਕਿਵੇਂ ਤਲਾਕ ਹੋ ਜਾਣਗੇ, ਉਹ ਤਾਂ ਜਦੋਂ ਸਾਡੇ ਮੈਂ ਕਿਹਾ ਦੋਨਾਂ ਮੀਆਂ ਬੀਬੀ ਚ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ, ਫਿਰ ਕਿਵੇਂ ਤਲਾਕ ਕਰਾ ਦੇਂਗੀ? ਕਹਿੰਦੀ ਨਾ ਭਾਈ ਸਾਡੀ ਕੁੜੀ ਤਾਂ ਔਖੀ ਆ, ਤੇਰੀ ਮਾਂ ਸਿੱਧੇ ਮੂੰਹ ਨਹੀਂ ਮਿਲਾਉਂਦੀ। ਮੇਰੀ ਗੱਲ ਸੁਣ ਮੀਤ, ਮਾਂ ਨਾਲ ਵੀ ਮੈਂ ਗੱਲ ਕਰ ਲੂੰਗਾ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ।
ਆ ਜਾਂਦੇ ਮਾਂ ਨੂੰ, ਹੁਣ ਮੈਂ ਮਾਂ ਨਾਲ ਵੀ ਗੱਲ ਕਰੂੰਗਾ ਵੀ ਕਹਿਣ ਦਾ ਮਤਲਬ ਜੇ ਤੈਨੂੰ ਕੋਈ ਤਕਲੀਫ ਹੈ ਤੂੰ ਮੈਨੂੰ ਦੱਸ। ਆਪਣੇ ਘਰੇ ਇਹੀ ਗੱਲ ਹੋ ਜਾਵੇ ਵੀ ਤੀਜੇ ਬੰਦੇ ਨੂੰ ਪਤਾ ਹੀ ਕੀ ਲੱਗ ਜੇ। ਕਿਰਨਾਂ ਨੂੰ ਤੂੰ ਦੱਸਿਆ, ਉਹ 10 ਜਣਿਆਂ ਨੂੰ ਪਿੰਡ 'ਚ ਹੋਰ ਦੱਸੂਗੀ, ਅਗਲਾ ਕਹਿਣਗੇ ਇਹਨਾਂ ਦੇ ਘਰੇ ਤਾਂ ਦਿਨ ਰਾਤ ਜਲੂਸ ਨਿਕਲਦਾ।
ਨਾ ਤੁਸੀਂ ਐਂ ਵਾਰ-ਵਾਰ ਕਹੀ ਜਾਂਦੇ ਹੋ ਮੈਨੂੰ ਵੀ ਕਿਰਨਾਂ ਨੂੰ ਤੂੰ ਦੱਸਿਆ ਮੀਤ, ਕਿਰਨਾਂ ਨੂੰ ਤੂੰ ਦੱਸਿਆ। ਤੁਹਾਨੂੰ ਲੱਗਦਾ ਵੀ ਮੈਂ ਇਹੋ ਜਿਹੀਆਂ ਗੱਲਾਂ ਕਰ ਸਕਦੀ ਹੋਊਂਗੀ? ਆਖਰ ਨੂੰ ਮੇਰੇ ਸੁਭਾਅ ਬਾਰੇ ਤੁਹਾਨੂੰ ਤਾਂ ਪਤਾ ਹੀ ਹੈ ਨਾ ਜੀ। ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਕਿਰਨਾਂ ਆਪਣੇ ਕੋਲੋਂ ਹੀ ਬਣਾਈ ਜਾਂਦੀ ਹੈ।
ਉਹ ਪਤਾ ਤਾਂ ਹੀ।
ਮੈਂ ਤਾਂ ਸਿਰਫ ਉਹਨੂੰ ਇਹ ਗੱਲ ਕਹੀ ਸੀ ਵੀ ਐਵੇਂ ਕੱਦੂ ਤੋਰੀਆਂ ਪਿੱਛੇ ਸਾਡੇ ਘਰੇ ਕਲੇਸ਼ ਨਾ ਪੈ ਜੇ, ਕਿਉਂਕਿ ਤੁਹਾਨੂੰ ਪਤਾ ਮੰਮੀ ਦੀ ਤਾਂ ਲੋਹੇ ਤੇ ਲਕੀਰ ਹੈ, ਜੇ ਉਹਨੇ ਕੱਦੂ ਬਣਾਉਣ ਨੂੰ ਕਹਤਾ ਤਾਂ ਉਹਨੂੰ ਕੱਦੂ ਹੀ ਚਾਹੀਦਾ। ਹੁਣ ਕੱਦੂ ਜਦੋਂ ਮੈਨੂੰ ਸਾਰੇ ਘਰ ਚੋਂ ਮਿਲਿਆ ਨਹੀਂ ਹੈਗਾ, ਮੈਂ ਚੱਕ ਕੇ ਤੋਰੀਆਂ ਬਣਾਤੀਆਂ। ਗੱਲ ਸਿਰਫ ਇੰਨੀ ਕੀਤੀ ਆ, ਇਹ ਤੋਂ ਵੱਧ ਨਾ ਇੱਕ ਨਾ ਦੋ, ਮੈਂ ਤਾਂ ਕੀਤੀ ਨਹੀਂ ਹੈਗੀ ਇਹ ਗੱਲਾਂ।
ਚੱਲ ਕੋਈ ਗੱਲ ਨਹੀਂ, ਮੈਂ ਮਾਂ ਨੂੰ ਵੀ ਮੈਂ ਸਮਝਾ ਲੂੰਗਾ। ਅਕਸਰ ਸਮਝਾਉਣਾ ਤਾਂ ਪਊਗਾ ਵੀ ਸਾਰੀ ਉਮਰ ਹਿੰਡਪੁਣਾ ਨਹੀਂ ਚੱਲਦਾ ਹੁੰਦਾ ਹੈਗਾ, ਬੰਦੇ ਨੂੰ ਉਮਰ ਦੇ ਹਿਸਾਬ ਨਾਲ ਵੀ ਢੈਲਾ ਪੈਣ ਜਾਂਦਾ। ਮੇਰੀ ਗੱਲ ਸੁਣ, ਘਰ ਹੁਣ ਕਿਉਂ ਨਹੀਂ ਬਸਦੇ ਹੁੰਦੇ? ਹੁਣ ਪਹਿਲਾਂ ਤਾਂ ਜਦੋਂ ਕੋਈ ਵਿਆਹ ਕੇ ਆਉਂਦੀ ਹੈ ਹਨਾ, ਉਹਦੇ ਤੇ ਸੱਸ ਦੀ ਬਖਤਿਆਰੀ ਚੱਲਦੀ ਹੈ। ਜਦੋਂ ਸੱਸ ਗੁਜ਼ਰ ਜਾਂਦੀ ਹੈ, ਆਪ ਜਦੋਂ ਸੱਸ ਬਣ ਜਾਂਦੀ ਹੈ, ਉਹਦੇ ਦਿਮਾਗ 'ਚ ਕਿਤੇ ਨਾ ਕਿਤੇ ਇਹ ਕੀੜਾ ਪੈ ਜਾਂਦਾ ਵੀ ਹੁਣ ਮੈਂ ਵੀ ਮੁਖਤਿਆਰੀ ਕਰਾਂ। ਤੇ ਹੁਣ ਦੇਖ, ਦੋਨਾਂ ਨੂੰ ਝੁਕਣਾ ਪੈਂਦਾ ਹੁੰਦਾ, ਫੇਰ ਹੀ ਚੱਲਦਾ ਹੁੰਦਾ। ਨੂੰਹ ਸੱਸਾਂ 'ਚ ਜੇ ਤਾਂ ਹੀ ਤਾਂ ਘੱਟ ਬਣਦੀ ਹੁੰਦੀ ਹੈ। ਨੂੰਹ ਨੂੰ ਐ ਹੁੰਦਾ ਮੇਰੀ ਚੱਲੇ, ਸੱਸ ਨੂੰ ਆਉਂਦਾ ਮੇਰੀ ਚੱਲੇ। ਜਿਹੜਾ ਹੁੰਦਾ ਬੰਦਾ ਉਹ ਸੰਨ ਵਿਚਾਲੇ ਨਾ ਮਾਂ ਨੂੰ ਕੁਛ ਕਹਿਣ ਜੋਗਾ, ਨਾ ਆਪਦੀ ਘਰ ਵਾਲੀ ਨੂੰ ਕੁਛ ਕਹਿਣ ਜੋਗਾ। ਚੱਲ ਫੇਰ ਵੀ ਆਪਾਂ ਵਿਚਾਲੜਾ ਰਾਹ ਕੱਢਾਂਗੇ, ਮਾਂ ਨੂੰ ਆ ਜਾਣ ਦੇ। ਮੇਰੇ ਕੋਲ ਇੱਕ ਸਕੀਮ ਹੈਗੀ ਆ, ਬਸ ਤੂੰ ਬੋਲੀ ਨਾ, ਮੇਰੇ ਨਾਲ ਹਾਂ ਚ ਹਾਂ ਮਿਲਾਈ ਚੱਲੀ, ਠੀਕ ਹੈ? ਤੇ ਆਪਾਂ ਹੱਲ ਕਰ ਲੈਨੇ ਇਹਦਾ।
ਪਰ ਮੈਂ ਤਾਂ ਇਹ ਕਹਿੰਦੀ ਸੀ ਜੀ ਵੀ ਮੈਂ ਤਾਂ ਕੁਝ ਵੀ ਕਰਨਾ ਹੀ ਨਹੀਂ ਚਾਹੁੰਦੀ, ਤਲਾਕ ਤਲੂਕ ਤਾਂ ਬਾਹਲੀ ਦੂਰ ਦੀਆਂ ਗੱਲਾਂ, ਵੀ ਮੈਂ ਤਾਂ ਮੰਮੀ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ ਹੈਗੀ।
ਉਹ ਚੱਲ
ਮੈਂ ਤਾਂ ਕਿਰਨਾਂ ਨੂੰ ਇਹ ਗੱਲ ਕਹੀ ਹੈ ਵੀ ਮੇਰੀ ਮੰਮੀ ਹੌਲੀ ਹੌਲੀ ਆਪਣੇ ਆਪ ਚੇਂਜ ਹੋ ਜੂਗੀ।
ਚੱਲ ਕੋਈ ਗੱਲ ਨਹੀਂ, ਤੂੰ ਨਹੀਂ ਗੱਲ ਕਰਨੀ ਚਾਹੁੰਦੀ, ਮੈਂ ਤਾਂ ਕਰੂੰਗਾ ਨਾ। ਹੁਣ ਮਾੜੀਆਂ ਮੋਟੀਆਂ ਜਿਹੜੀਆਂ ਗੱਲਾਂ ਹੁੰਦੀਆਂ ਉਹ ਵੀ ਘਰੇ ਕਿਉਂ ਹੋਣ, ਮੈਂ ਆਪ ਹੀ ਗੱਲ ਕਰ ਲੂੰਗਾ। ਤੂੰ ਐਂ ਕਰ, ਜਾ ਕੇ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਹਾਂਜੀ, ਪਾਣੀ ਲੈ ਕੇ ਆਉਣੀ ਹੈ ਮੈਂ, ਕਿਉਂਕਿ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ ਤੁਹਾਨੂੰ ਆਏ ਬੈਠਿਆਂ ਨੂੰ, ਇੱਕ ਗਰਮੀ ਬਾਹਲੀ ਜ਼ਿਆਦਾ ਹੈ ਤੇ ਇਹ ਤਾਂ ਵਾਰ-ਵਾਰ ਲੱਗਦੀ ਹੈ।
ਹਾਂ, ਉਹ ਹੋਰ ਨਾ ਪੁੱਛ ਨਾ, ਪੜਦਾ ਇੰਨੀ ਹੋਈ ਪਈ ਆ ਖੇਤ 'ਚ, ਹੁਮਸ ਨਾਲ ਬੁਰਾ ਹਾਲ ਹੋਇਆ ਪਿਆ।
ਲਿਆਉਣੀ ਹੈ ਜੀ ਮੈਂ ਪਾਣੀ।
ਲਿਆ ਲਿਆ ਪਾਣੀ। ਚੱਲ ਕੋਈ ਨਾ, ਲਾਉਣੇ ਆ ਸਕੀਮ ਇੱਕ ਹੈਗੀ ਆ, ਮਾਂ ਨਾਲ ਹੱਲ ਕਰਦੇ ਆ। ਜੇ ਮਾਂ ਮੰਨ ਗਈ ਠੀਕ ਆ, ਨਹੀਂ ਫਿਰ ਸਕੀਮ ਤਾਂ ਲਾਈ ਦਵਾਂਗੇ। ਕਲੇਸ਼ ਤਾਂ ਨਿਬੇੜਨਾ ਹੀ ਪਊਗਾ ਘਰੋਂ।